ਦੁਆਬੇ ਏਰੀਏ 'ਚ ਅੱਜ ਵੀ ਸਾਧੂ ਹੈਗੇ ਨੇ ਜੌਹੜਾ ਵਾਲੇ ਬਾਬੇ ਉਹਨਾਂ ਨੂੰ ਆਖੀਦਾ ਆਪਣੇ ਜੋ ਕਈ ਜਿਹੜੇ ਦੁਆਬੇ ਏਰੀਏ ਨੂੰ ਜਾਣਦੇ ਆ ਉਹਨਾਂ ਨੂੰ ਪਤਾ ਆ ਜੌਹੜਾ ਵਾਲੇ ਬਾਬੇ ਹੁਣ ਵੀ ਹੈਗੇ ਆ ਉਹਨਾਂ ਦੇ ਵੱਡੇ ਮਹਾਂਪੁਰਖ ਹੋਏ ਬਾਬਾ ਗਿਆਨ ਸਿੰਘ ਜੀ ਉਹ ਆਪਣਾ ਜਥਾ ਲੈ ਕੇ ਜਿੱਦਾਂ ਦਲਪੰਥ ਥੇ ਥੇ ਉਤਰਿਆ ਐਵੇਂ ਆਪਣਾ ਜਥਾ ਲੈ ਕੇ ਕਸ਼ਮੀਰ 'ਚ ਗਏ ਕਥਾ ਕਰਨ ਉਹ ਜਦੋਂ ਕਸ਼ਮੀਰ ਚ ਉਹਨਾਂ ਕਥਾ ਰਹਿਣਾ ਸੀ ਕੋਈ 2-4 ਦਿਨ ਤੇ ਉਹ ਬਾਬਾ ਜੀ ਸੜੇ ਹੋਏ ਉਹ ਕੋਈ ਲੋਕੀ ਆਉਣ ਸੰਗਤਾ ਆਇਆ ਕਰਨ ਇੱਕ ਚਾਹ ਦੀ ਦੁਕਾਨ ਸੀ ਨਕੀ ਜੀ ਟਪਰੀ ਜਈ ਉੱਥੇ ਦੋ ਕੋ ਪਠਾਨ ਬੈਠੇ ਤੇ ਇੱਕ ਉਹਨਾਂ ਜੋ ਥੋੜਾ ਵੱਡਾ ਜਾਪਦਾ ਸੀ ਉਹ ਜਦੋਂ ਕੋਈ ਸਿੱਖ ਨੰਗਾ ਕਰੇ ਤੇ ਉਹਦੇ ਅੱਲ ਵੇਖ ਕੇ ਹੱਸਿਆ ਕਰੇ ਐਵੇਂ ਉਂਗਲ ਵੀ ਕਰਿਆ ਕਰੇ ਵੀ ਉਹ ਸਿੰਘ ਜਾਂਦਾ ਮਾਪੁਰ ਬਾਬਾ ਗੁਲਜਾਰ ਸਿੰਘ ਸਾਹਿਬ ਜੀ ਆਪਣੇ ਦਲਾਪਨਥੇ ਨਾਮ ਦਾ ਨਹੀਂ ਪਤਾ ਬਾਬਾ ਜੀ ਨੂੰ ਬਾਬਾ ਕੈਰੋਂ ਜੀ ਆਖੀਦਾ ਆ ਤੇ ਇਸ ਤਰ੍ਹਾਂ ਬਾਬਾ ਕੈਰੋਂ ਜੀ ਜਿਨ੍ਹਾਂ ਨੇ ਬੜੀ ਮੈਂ ਖੁਦ ਰਾਤ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਅੰਮ੍ਰਿਤ ਵੇਲੇ ਚੱਬੇ ਉਹਨਾਂ ਦੇ ਬਾਬਾ ਜੀ ਦੇ ਲੰਗਰ 'ਚ ਅਨੇਕਾਂ ਵਾਰੀ ਦਰਸ਼ਨ ਹੋਏ ਆ ਫਿਰ ਨਮਸਕਾਰ ਇਹਨਾਂ ਦੀ ਸੇਵਾ ਨੂੰ ਉਹਨਾਂ ਵੀ ਦਰਸ਼ਨ ਹੁਕਮ ਲਾ ਕੇ ਤੁਹਾਡੇ ਚਰਨ ਪਰਸਾਂ ਦਾ ਮੌਕਾ ਦਿੱਤਾ ਬਚਨੇ ਚੱਲਣ ਰਿਹਾ ਸੀ ਉਹ ਚਾਹ ਦੀ ਦੁਕਾਨ ਤੇ ਇੱਕ ਪਠਾਨ ਬੈਠਾ ਜਦੋਂ ਉਹਦੇ ਅੱਗੋਂ ਦੀ ਕੋਈ ਸਿੱਖ ਨੰਗਾ ਕਰੇ ਉਹ ਇੰਦਾ ਉਂਗਲ ਵੀ ਕਰਿਆ ਕਰੇ ਤੇ ਹੱਸਿਆ ਵੀ ਕਰੇ ਕੋਈ ਗੱਲ ਵੀ ਕਰਦਿਆ ਕਰੇ ਦੂ ਚੋਂ ਸਿਖਾਣੋਂ ਜਦੋਂ ਇੰਦਾ ਬੁਰਾ ਲੱਗਾ ਨਾ ਬਈ ਇਹ ਤਾਂ ਕੰਮ ਮਾੜਾ ਕਰਨ ੜਿਆ ਉਹਨਾਂ ਆਣ ਕੇ ਬਾਬਾ ਜੀ ਨੂੰ ਦੱਸਿਆ ਵੀ ਬਾਬਾ ਜੀ ਰਾਜ ਦੀ ਦੁਕਾਨ ਤੇ ਕੋ ਭਾਉ ਬੈਠਾ ਉਹ ਜਿਹੜਾ ਵੀ ਲੰਗਦਾ ਨਾਲੇ ਤੇ ਉਂਗਲ ਕਰਦਾ ਨਾਲੇ ਹੱਸਦਾ ਐਂ ਜਾਵਦਾ ਜਿਵੇਂ ਮਖੌਲ ਕਰਦਾ ਹੋਵੇ ਬਾਬਾ ਜੀ ਨੇ ਕਹਿਣ ਲੱਗੇ ਆਖਾ ਫੇਰ ਉਹ ਲਾਗੇ ਕੋਈ ਬੈਠਾ ਸੀ ਉੱਠ ਕੇ ਤੋੜ ਪਿਆ ਉਹਦੇ ਹੱਲ ਜਦੋਂ ਜਾ ਕੇ ਉਹਨੂੰ ਪੁੱਛਿਆ ਹਾਂ ਓਏ ਤੂੰ ਹੁੰਦਾ ਕੌਣ ਹੈ ਸਾਡੇ ਨਾਲ ਵੇਖ ਕੇ ਹੱਸਣ ਵਾਲਾ ਸਾਨੂੰ ਹੁਜਤਾ ਕਰਦਾ ਉਹ ਫਿਰ ਉੱਠ ਕੇ ਖਲੋ ਗਿਆ ਉਹ ਪਠਾਨ ਨੇ ਆਖਿਆ ਤੁਹਾਨੂੰ ਮੈਂ ਨਹੀਂ ਧਿਆਨ ਨਾਲ ਵੇਖੋ ਸਾਰੀ ਦੁਨੀਆ ਹੁਜਤਾ ਕਰਨ ਲਈ ਹੈ ਮੈਂ ਨਹੀਂ ਕਰਨ ਰਿਆ ਬਰੀਕੀ ਨਾਲ ਵੇਖੋ ਤੁਹਾਨੂੰ ਕਿਹਣਾ ਨਹੀਂ ਮਜ਼ਾਕ ਕਰਨ ਰਿਆ ਉਹਨਾਂ ਆਖਿਆ ਵੀ ਇਹ ਗੱਲ ਲੜਨ ਵਾਲੀ ਨਹੀਂ ਹੈ ਗੱਲ ਸਮਝਣ ਵਾਲੀ ਹੈ ਉਹਨਾਂ ਆਖਿਆ ਲੋਕਾਂ ਦੀ ਛੱਡ ਤੂੰ ਕਿਉਂ ਹੱਸਦਾ ਤੂੰ ਦੱਸ ਉਹਨਾਂ ਆਖਿਆ ਕਹਿੰਦਾ ਮੈਂ ਤੁਹਾਡੀਆਂ ਕਰਤੂਤਾਂ ਵੇਖ-ਵੇਖ ਹੱਸਣ ਡਿਆ ਤਹਾਡੀਆਂ ਕਰਤੂਤਾਂ ਹੈਗੀਆਂ ਹੀ ਹਸਣ ਵਾਲੀਆਂ ਨੇ ਜਦੋਂ ਹੁਣ ਕਿਸੇ ਬੰਦੇ ਨੂੰ ਇਹ ਗੱਲ ਕਹੀ ਜਾਏ ਵੀ ਤੇਰੀ ਕਰਤੂਤ ਹੀ ਹਸਣ ਵਾਲੀ ਆ ਉਦੋਂ ਬੰਦਾ ਇੱਕ ਵਾਰੀ ਤੇ ਕੱਚਾ ਹੋ ਹੀ ਜਾਂਦਾ ਨਾ ਉਹ ਸਾਡੇ ਜਿਹੜੇ ਗਏ ਸੀ ਗੁਰਮukh ਪਿਆਰਿਓ ਨਾ ਆਖਿਆ ਵੀ ਤੂੰ ਆਡੀ ਕਿਹੜੀ ਕਰਤੂਤ ਵੇਖ ਲਈ ਵੀ ਜਿਹੜੀ ਕਰਤੂਤ ਤੇਨੂੰ ਆ ਸਾਉਂਡਿਆ ਸਾਨੂੰ ਤੇ ਸਮਝ ਨਹੀਂ ਆਉਂਦੀ ਉਹਨੇ ਆਖਿਆ ਸਜਣ ਜਿਹੜੀਆਂ ਤੁਹਾਡੀਆਂ ਅਕਲਾਂ ਸ਼ਕਲਾਂ ਬਹਾਦਰੀਆਂ ਮੈਂ ਅੱਖੀਂ ਵੇਖੀਆਂ ਉਹ ਤੁਹਾਡੇ ਚ ਹੁਣ ਮਾਸਾ ਜਿੰਨੀਆਂ ਰੜਕਣ ਵੀ ਨਹੀਂ ਡਈਆਂ ਦਖਣੀਆਂ ਤੇ ਬੜੀ ਦੂਰ ਰਹਿ ਗਈਆਂ ਉਹਨਾਂ ਨੇ ਫਿਰ ਪੁੱਛਿਆ ਵੀ ਤੂੰ ਕੀ ਵੇਖਿਆ ਸੀ ਤੇ ਹੁਣ ਤੈਨੂੰ ਕੀ ਨਹੀਂ ਦਿਖਿਆ ਉਹਨੇ ਆਖਿਆ ਮੈਂ ਉਹ ਜਰਨੈਲ ਵੇਖੇ ਸੀ ਜਿਨ੍ਹਾਂ ਦੇ ਨਾਂ ਲੈਂਦੇ ਸੰਗ ਸੁੱਕਦੇ ਸੀ ਉਹ ਬੰਦੇ ਮੈਂ ਵੇਖੇ ਤੁਹਾਡੇ ਵੱਡਿਆਂ ਦੇ ਗਲ ਬਾਣੇ ਸੀ ਗਾਤਰੇ ਸ੍ਰੀ ਸ਼ੇਭਾ ਸਨ ਹੱਥ ਵਿੱਚ ਨੇਜੇ ਸਨ ਯੋਧੇ ਸਨ ਭੈ ਕਾਹੂ ਕੋ ਦੇਤ ਨਾ ਹੈ ਨਾ ਭੈ ਮਾਨਤਿਆਨ ਨਾ ਕਿਸੇ ਨੂੰ ਡਰਾਉਂਦੇ ਹੀ ਤੇ ਨਾ ਕਿਸੇ ਤੋਂ ਡਰਦੇ ਹੀ ਸੀ ਟਾਡੇ ਵੱਡਿਆਂ ਦੀ ਆਕਰ ਤੂ ਤਸੀਂ ਤੇ ਨਾ ਤੁਹਾਡੇ ਖਾਤਰੇ ਕਿਰਪਾ ਨ ਆ ਰਹੀਆਂ ਨਾ ਤੁਹਾਡੇ ਚਿਹਰੇ ਤੇ ਪੱਗਾਂ ਵੱਡਿਆਣਾ ਮਿਲੀਆਂ ਨਾ ਤੁਹਾਨੂੰ ਤੇ ਬਾਣ ਆ ਰਿਹਾ ਉਦੋਂ ਫਿਰ ਤੁਸੀਂ ਢੋਲਗੀ ਚਮਟੇ ਵਜਾ ਕੇ ਲੜਾ ਲੜਾ ਕਰਨ ਡਿਓ ਹੱਸਾ ਨਹੀਂ ਆਉਂਦਾ ਇਹਨਾਂ ਗੱਲਾਂ ਤੇ ਜਿਨ੍ਹਾਂ ਹੱਥਾਂ ਨੇ ਜੰਗ ਦੇ ਮੈਦਾਨ ਵਿੱਚ ਲੋਕਾਂ ਦੇ ਹੱਥ ਖੜੇ ਕਰਾਏ ਹੋਣ ਤੇ ਉਹਨਾਂ ਨੂੰ ਪਤਾ ਹੀ ਨਾ ਹੋਵੇ ਵੀ ਅਸੀਂ ਇਹ ਮਹਾਨ ਵਿਰਸੇ ਦੇ ਵਾਰਿਸ ਆ ਹੱਸਾ ਤੇ ਆਉਂਦਾ ਹੀ ਆ ਨਾ ਫਿਰ ਨਿਕੰਮੇ ਹੋ ਗਏ ਉਹਨੇ ਖਿੱਚ ਕੇ ਪੁੱਛਿਆ ਵੀ ਤੂੰ ਗੱਲ ਕਿਦੀ ਕਰਦਾ ਕਿਹਣਾ ਤੂੰ ਵੇਖ ਲਿਆ ਜਿਹਦੇ ਹੱਥ 'ਚੇ ਕਿਰਪਾਨ ਸੀ ਜਿਹਦੇ ਬਾਣਾ ਸੀ ਜਿਹੜਾ ਜੋਧਾ ਕਿਹਣਾ ਵੇਖ ਲਿਆ ਤੂੰ ਉਹਨੇ ਪਠਾਨ ਨੇ ਆਖਿਆ ਮੈਂ ਤੁਹਾਡੇ ਚੋਂ ਹਰੀ ਸਿੰਘ ਨਲਵਾ ਵੇਖ ਲਿਆ ਉਹ ਪਠਾਨ ਨੇ ਆਹ ਜਵਾਬ ਦਿੱਤਾ ਤੇ ਜਿਹੜੇ ਉਹਦੇ ਨਾਲ ਤੂੰ ਤੜਕ ਕਰਨ ਦੇ ਸੀ ਠੰਡੇ ਹੋ ਕੇ ਚੁੱਪ ਕਰਕੇ ਮੁੜ ਪਏ ਉਹਨਾਂ ਆਣ ਕੇ ਬਾਬੇ ਗਿਆਨ ਸਿੰਘ ਨੂੰ ਦੱਸਿਆ ਬਾਬਾ ਜੀ ਸਾਨੂੰ ਤਾਂ ਲੱਗਦਾ ਸੀ ਐਵੇਂ ਪੰਗੇ ਲੈਣ ਦੇ ਆ ਤੇ ਪਰ ਉਹ ਬੰਦੇ ਨੇ ਗੱਲ ਵੜੀ ਟਿਕਾਣੇ ਦੀ ਕੀਤੀ ਬਾਬਾ ਗਿਆਨ ਸਿੰਘ ਜੀ ਕਹਿੰਦੇ ਵੀ ਕਹਿੰਦਾ ਕੀ ਆ ਉਹਨਾਂ ਆਖਿਆ ਜੀ ਉਹ ਤੇ ਕਹਿੰਦਾ ਵੀ ਮੈਂ ਹਰੀ ਸਿੰਘ ਨਲਵਾ ਵੇਖਿਆ ਵਾ ਵੀ ਮੈਂ ਉਹਨਾਂ ਨੂੰ ਵੇਖਿਆ ਤੇ ਤੁਹਾਨੂੰ ਵੇਖਿਆ ਤੁਹਾਡੇ ਦੇ ਗਾਤਰੇ ਕਿਰਪਾਨਾਂ ਨਹੀਂ ਰਹਿ ਗਈਆਂ ਉਹਦਾ ਨਾਲ ਆ ਵੀ ਵੈਰੀਆਂ ਦੇ ਸੰਗ ਸੁੱਕਦੇ ਸੀ ਬਾਬਾ ਗਿਆਨ ਸਿੰਘ ਜੀ ਕਹਿੰਦੇ ਜਾਓ ਫਿਰ ਉਹਨੂੰ ਫੜ ਕੇ ਲਿਆਓ ਉਹਨੂੰ ਲੈ ਕੇ ਆਓ ਸਤਕਾਰ ਨਾਲ ਜਦੋਂ ਉਹਨੂੰ ਲਿਆਂਦਾ ਬਾਬਾ ਜੀ ਨੇ ਬੜੇ ਪ੍ਰੇਮ ਨਾਲ ਕੋਲ ਬਿਠਾਇਆ ਫਿਰ ਬਾਬਾ ਗਿਆਨ ਸਿੰਘ ਜੀ ਨੇ ਪੁੱਛਿਆ ਵੀ ਸੁਣਾ ਭਈ ਤੂੰ ਹਰੀ ਸਿੰਘ ਨਲਵਾ ਕਿੱਦਾਂ ਵੇਖ ਲਿਆ ਉਨੇ ਆਖਿਆ ਕਹਿੰਦਾ ਬਾਬਾ ਜੀ ਮੈਂ ਵੇਖਿਆ ਇਨੀ ਉਹਦੇ ਜਲਵੇ ਵੇਖਿਆ ਕੱਲੀ ਸ਼ਕਲ ਹੀ ਨਹੀਂ ਵੇਖੀ ਮੈਨੂੰ ਪਤਾ ਸੀ ਕਿ ਜੇ ਉਹ ਜਾ ਕੋਈ ਦੁਬਾਰੇ ਜੰਪਿਆ ਨਾ ਤਿੱਬ ਤੇ ਇਰਾਨ ਮਲਤਾਨ ਇਹ ਤੇ ਫਿਰ ਉਰੇ ਰਹਿ ਜਣੇ ਕਿਤੇ ਦੂਰ ਟਿੰਡੇ ਦਾ ਏਰੀਆ ਹੋਇਆ ਉਹ ਵੀ ਨੱਪ ਲੈਣਾ ਯਾਨੀ ਐਦਾਂ ਦਾ ਖੌਫ ਸੀ ਹਰੀ ਸਿੰਘ ਨਲਵੇ ਦਾ ਬਾਬੇ ਗਿਆਨ ਸਿੰਘ ਆਖਿਆ ਵੀ ਤੂੰ ਕੀ ਵੇਖਿਆ ਤੂੰ ਦੱਸ ਉਹ ਕਹਿੰਦਾ ਬਾਬਾ ਜੀ ਪੰਜਾਬ ਦੀ ਇਸ ਭਾਰਤ ਦੀ ਧਰਤੀ ਉੱਤੇ ਰਾਜ ਜਿਸ ਰਾਜੇ ਦਾ ਹੋਇਆ ਸਿੱਕਾ ਸਿਰਫ ਉਹਦੇ ਨਾਂ ਦਾ ਤੁਰਿਆ ਦੂਜੇ ਰਾਜੇ ਦੇ ਨਾਂ ਦਾ ਦੇ ਸਿੱਕਾ ਚੱਲਣ ਦਾ ਸਵਾਲ ਨਹੀਂ ਬਣਦਾ ਪਰ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਹੋਇਆ ਉਹਦੇ ਰਾਜ ਦੇ ਵਿੱਚ ਕਸ਼ਮੀਰ ਦੀ ਧਰਤੀ ਤੇ ਹਰੀ ਸਿੰਘ ਨਲਵੇ ਦੇ ਨਾਂ ਦੇ ਸਿੱਕੇ ਚੱਲੇ ਆ ਮਹਾਰਾਜੇ ਦੇ ਰਾਜ ਵਿੱਚ ਯਾਨੀ ਇੰਤਾਂ ਦੀ ਉਹਦੀ ਜੁਰਤ ਸੀ ਉਹ ਪਠਾਨ ਕਹਿੰਦਾ ਵੀ ਅਸੀਂ 500 ਪਠਾਨ ਦੀ ਜੁੰਨਟ ਸਾਹ 500 ਬੰਦੇ ਅਸੀਂ ਸਾਰਿਆਂ ਸਲਾਹ ਕੀਤੀ ਇਸ ਵਾਰੀ ਨਲਵੇ ਨੂੰ ਪੈਸੇ ਨਹੀਂ ਦੇਣੇ ਇਹਦੇ ਹਾਥੀ ਧੋਣੇ ਆ ਗਣੋਂ ਹੀ ਲਾਉਣਾ ਆ ਕੰਮ ਹੀ ਨਾ ਵੇੜਨਾ ਆ ਉਹਨਾਂ 500 ਬੰਦਿਆਂ ਸਲਾਹ ਕੀਤੀ ਵੀ ਨਲਵੇ ਨੂੰ ਪਾਓ ਚਿੱਠੀ ਤੇ ਲਿਖੋ ਵੀ ਜੇ ਪਿਓ ਦਾ ਪੋਤਿਆਂ ਦੇ ਕੱਲਾ ਆ ਤੇ ਆਣ ਕੇ ਪੈਸੇ ਲੈ ਕੇ ਜਾ ਅਸੀਂ ਪੈਸੇ ਦੇਣ ਨਹੀਂ ਆਉਣਾ ਜੇ ਪਿਓ ਦਾ ਇਹਦੇ ਕੱਲਾ ਆਣ ਕੇ ਲੈ ਜੀ ਉਹ ਚਿੱਠੀ ਆ ਗਈ ਨਲਵੇ ਤੱਕ ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ ਉਹ ਫਿਰ ਸਾਜ ਢੜ ਕੇ ਉਹ ਪਠਾਨ ਦੱਸਦਾ ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਕੱਲਾ ਹੀ ਆ ਗਿਆ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓ ਨੇ ਇਕੱਠੇ ਉਹਨਾਂ ਆਖਿਆ ਨਲਵਾ ਜੀ ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ ਨਲਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਹੀ ਆਇਆ ਉਹਨਾਂ ਆਖਿਆ ਵੀ ਪੈਸੇ ਲੈਣ ਹੀ ਆਇਆ ਨਾ ਹਰੀ ਸਿੰਘ ਨਲਵਾ ਕਹਿੰਦਾ ਪੈਸੇ ਲੈਣ ਹੀ ਆਇਆ ਉਹਨਾਂ ਆਖਿਆ ਫਿਰ ਅਸੀਂ ਤੇ ਪੈਸੇ ਦੇਣੇ ਨਹੀਂ ਨਲਵਾ ਕਹਿੰਦਾ ਮੈਂ ਪੈਸੇ ਦੇ ਲਾਲਚ ਚੇ ਵੀ ਨਹੀਂ ਆਇਆ ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜੀ ਆ ਤੁਸੀਂ ਲਿਖਿਆ ਸੀ ਮੇਰੇ ਪਿਓ ਦਾ ਪੋਤਿਆਂ ਦੇ ਕੱਲਾ ਆ। ਮੈਂ ਤਾਂ ਆ ਆਵਾਂ ਆ ਵੇਖ ਲਓ ਕੱਲਾ ਹੀ ਆਇਆ। ਤੁਹਾਡੇ ਪੈਸਿਆਂ ਤੇ ਬੈਠਾ ਮੈਂ। ਉਹਨੇ ਆਖਿਆ ਮੈਂ ਪਿਓ ਦਾ ਦੇ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੋਤਿਆਂ ਤੇ ਮੇਰੇ ਗੱਲ ਪਵੇ। ਵੀ ਮੈਂ ਨੇ ਪਿਓ ਦਾ ਦੇ ਆ ਗਿਆ ਆ ਖਲੋਤਾ। ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗੱਲ ਪਾਓ। ਉਹ 500 ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਹੈ ਨਾ। ਕੱਲ ਨਹੀਂ ਬੰਦਾ ਕਹੇ ਵੀ ਆ ਜਾਓ ਮੇਰੇ ਕੋਲ ਗਲ ਪਵੇ ਜਾਂ ਤਾਂ ਮਹਾਬਲੀ ਹੋਊ ਤੇ ਜਾਂ ਮਹਾ ਮੂਰਖ ਹੋ ਹੁਣ ਨਲਵਾ ਮੂਰਖ ਤੇ ਨਹੀਂ ਤੇ ਮਹਾਬਲੀ ਉਹਦੇ ਜਿੱਡਾ ਕੋਣ ਹੀ ਜਿਹੜਾ ਉਹਦੇ ਗਲ ਪੈਂਦਾ ਉਹ ਉਹ ਪਠਾਨ ਦੱਸਦਾ ਉਹ ਕਹਿੰਦਾ ਬਾਬਾ ਜੀ ਉਹ ਕੱਲੇ ਸਰਦਾਰ ਨੇ ਆਖਿਆ ਜੇ ਹੁਣ ਤੁਹਾਡੇ ਚ ਕੋਈ ਪਿਓ ਦਾ ਮੇਰੇ ਗਲ ਪਵੇ ਕਹਿੰਦੇ ਸਾਰੇ ਸੁਣੋਗੇ ਨਲਵੇ ਨੇ ਆਖਿਆ ਮੈਂ ਦੂਜੀ ਵਾਰੀ ਦੇਣੀ ਆ ਦੂਜੀ ਵਾਰ ਦਾ ਮੌਕਾ ਆ ਵੇਖ ਲਓ ਜਿੰਨੇ ਬਾਵਾ ਜੋੜੀਆਂ ਜੋੜੋ ਮੇਰੇ ਦੇ ਨਾਲ ਮੁੜ ਕੇ ਨਾ ਆਖਿਓ ਵੀ ਨਲਵਾ ਮਾਰ ਕੇ ਤਰ ਗਿਆ ਕਹਿ ਲੱਗੇ ਜੀ ਇਹ ਇੱਕ ਦੂਜੇ ਦੇ ਮੂੰਹ ਆਲ ਭੀ ਉਹ ਗਾਹ ਹੋਵੇ ਤੇ ਉਹ ਹੋਵੇ ਤੇ ਹੋਵੇ ਕੌਣ ਅੱਗੇ ਮੇਰੀ ਮੌਤ ਨਲਵਾ ਨਹੀਂ ਮੌਤ ਹੀ ਖਲੋਤੀ ਹਾਰ ਕੇ ਨਲਵੇ ਨੇ ਆਖਾ ਮੈਂ ਤਿੰਨ ਵਾਰੀਆਂ ਦੇਣੀਆਂ ਹੀ ਦੇਤੀਆਂ ਨੇ ਜੇ ਹੁਣ ਮੇਰੇ ਗੱਲ ਲੈਣਾ ਪਏ ਤਾਂ ਮੈਂ ਫਿਰ ਸਾਰੇ ਹੀ ਵੜਦਾਗਾ ਜਾਣਾ ਤੇ ਮੈਂ ਉਦਾਂ ਨਹੀਂਗਾ ਤੂੰ ਹੀ ਮੈਨੂੰ ਵੰਗਾਰ ਕੇ ਸੱਦਿਆ ਨਾ ਉਦਾਂ ਹੀ ਹੈਲੋ ਕਰਕੇ ਤਰ ਜਾ ਫਿਰ ਇਹ ਕੋਈ ਸ਼ੁਰਮੇ ਵਾਲੀ ਗੱਲ ਹੋਈ ਓਏ ਸੁਕਾਤ ਨਹੀਂ ਮੈਂ ਜਾਣਾ ਜਾਂ ਮੇਰੇ ਗੱਲ ਪਉ ਤੇ ਜਾਂ ਫਿਰ ਮੈਂ ਪੈ ਜਾਣਾ ਜੇ ਆਖਰੀ ਵਾਰ ਕਹਿੰਦੇ ਉਹਦੇ ਮੂੰਹ ਤੀਜੀ ਵਾਰੀ ਇਹ ਗੱਲ ਨਿਕਲਣ ਦੀ ਧੀਰ ਸੀ ਅਸੀਂ 500 ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖਦੇ ਓਏ ਸਾਡੇ 500 ਬੰਦੇ 'ਚੋਂ ਇੱਕ ਜੀ ਵੀ ਜੁਰਤ ਨਹੀਂ ਪੈਣ ਦੀ ਉਹਦੇ ਗੱਲ ਪੈ ਜੀ ਕੱਲਾ ਸਰਦਾਰ ਉਹਦਾ ਚਿਹਰਾ ਭਗਦਾ ਸੀ ਬੁਰਜ ਵਰਗਾ ਉਹਦਾ ਸਰੀਰ ਸੀ ਸੋਹਣੀ ਉਹਦੀ ਪੱਗ ਸੀ ਗਾਤਰੇ ਉਹਦੇ ਖੰਡਾ ਸੀ ਗੱਜ ਚੌੜਾ ਸੀਨਾ ਸੀ ਕੁੰਦਰਮਰ ਦਾ ਸਰੀਰ ਸੀ ਸੰਜੋਵਾ ਬਖਤਰ ਪਏ ਸੀ ਰੋਵ ਨਾਲ ਸਰਦਾਰ ਜਦੋਂ ਖਲੋਤਾ ਉਹ ਕਹਿੰਦੇ ਗੱਲ ਪੈਣਾ ਦੇ ਦੂਰ ਹੀ ਮੂੰਹ ਵੱਲ ਵੇਖ ਕੇ ਅੱਖਾਂ ਜੱਖਾਂ ਵੀ ਨਹੀਂ ਪੈਂਦੀਆਂ ਐਡਾ ਰੋਵ ਸੀ ਉਹ ਸਰਦਾਰ ਦਾ ਕਹਿੰਦੇ ਅਸੀਂ ਗੱਲ ਕੀ ਪੈਣਾ ਸੀ ਹਥਿਆਰ ਉਹਦੇ ਪੈਰ ਹੀ ਰੱਖਦੇ ਉਹ ਆਂਦਾ ਐ ਨਹੀਂ ਮੰਦਦਾ ਹਥਿਆਰ ਰੱਖਦੇ ਨੇ ਰੱਖਦੇ ਨੇ ਇਦਾਂ ਨਹੀਂ ਜਿਹੜੇ ਬੰਦੇ ਨੂੰ ਆਪਣੀ ਜਾਨ ਪਿਆਰੀ ਆ ਮੇਰੇ ਸਾਹਮਣੇ ਆਵੇ ਨੱਕ ਦੇ ਨਾਲ ਲੀਕਾਂ ਕੱਢੇ ਜਿਹੜਾ ਦੇ ਲੀਕਾ ਕੱਢ ਜਾਂਦਾ ਉਹ ਹੋ ਜੇ ਇੱਧਰ ਬਾਕੀ ਮੇਰੇ ਸਾਹਮਣੇ ਹੀ ਰੋ ਜਿੰਨੇ ਗਾਲ ਪੈਣਾ ਹਿੱਕ ਜੇ ਵੱਜੇ ਉਹ ਪਠਾਨ ਕਹਿੰਦਾ ਉਹਨਾਂ ਲੀਕਾ ਕੱਢਣ ਵਾਲਿਆਂ 'ਚ ਮੈਂ ਵੀ ਸੀ ਭਈ ਮੈਂ ਕਿੱਥੇ ਤੁਹਾਡੇ ਅੱਗੇ ਲੀਕਾ ਕੱਢਣ ਆ ਤੇ ਅੱਜ ਤੁਹਾਡੇ ਦੇ ਹਾਸਾ ਹੀ ਆਉਣ ਡਿਆ ਨਾ ਆ ਤੁਹਾਡੀਆਂ ਸ਼ਕਲਾਂ ਤੇ ਤੁਹਾਡੇ ਰੰਗ ਢੰਗ ਕੀ ਰਹਿ ਗਏ ਨੇ ਉਹ ਸਰਦਾਰ ਦੇ ਚਿਹਰੇ ਨੂੰ ਵੇਖ ਕੇ ਅੱਖਾਂ ਜੱਖਾਂ ਨਹੀਂ ਪੈਂਦੀਆਂ ਤੇ ਤੁਸੀਂ ਤੇ ਆਵ ਚੋਰੀ ਲੁਗ ਲੋ ਕੇ ਲੰਘਣ ਡਏ ਜੇ ਉਹ ਕਹਿੰਦਾ ਇੰਨਾ ਗੱਲਾਂ ਦਾ ਹਾਸਾ ਹੁਣ ਤੁਸੀਂ ਦੱਸੋ ਵੀ ਇਹ ਗੱਲ ਝੂਠ ਹੈ ਕਿ ਸੱਚ ਕਿਤੇ ਪੁਰਾਣੇ ਯੋਧਿਆਂ ਦਾ ਇਤਿਹਾਸ ਪੜੋ ਦਰਸ਼ਨ ਹੁੰਦੇ ਆ ਨਾ ਸ਼ਸਤਰ ਧਾਰੀ ਫੌਜਾਂ ਤਿਆਰ ਵਰ ਤਿਆਰ ਵਾਕਈ ਸਾਡੇ ਗਾਤਰੇ ਜੋ ਕਿਰਪਾਨਾਂ ਨਿਕਲਦੀਆਂ ਜਾਣਦੀਆਂ ਖਾਲਸਾ ਜੀ ਫਿਰ ਹੋਰ ਕਮਾਲ ਦੀ ਗੱਲ ਅੰਮ੍ਰਿਤਸਰੋਂ ਕੋਈ 1500 ਦੀ ਕਿਰਪਾਨ ਲੈਵੇ ਕਹਿੰਦੇ ਹਾਏ ਇੰਨੀ ਮਹਿੰਗੀ ਉਹ ਇਹ ਤਾਂ ਲੱਖਾਂ ਦੇ ਵੀ ਮਿਲ ਜਾਂਦੇ ਸਸਤੇ ਆ ਕਿਉਂਕਿ ਖਾਲਸਾ ਜੀ ਤੁਸੀਂ ਸੁਣਿਆ ਵੀ ਮਹਾਰਾਜ ਨੇ ਕਾਲੇ ਖਾਨ ਦੇ ਖੰਡਾ ਮਾਰਿਆ ਕਾਠੀ ਤੱਕ ਵਢਿਆ ਛੇਵੇਂ ਪਾਤਸ਼ਾਹ ਨੇ ਉਹ ਮਹਾਰਾਜ ਜੀ ਦੀਆਂ ਬਾਹਾਂ ਦਾ ਬਲ ਤੇ ਕੋਈ ਅੰਤ ਨਹੀਂ ਪਰ ਜਿਹੜਾ ਖੰਡਾ ਮਾਰਿਆ ਖੰਡੇ ਦੇ ਪੱਲੇ ਵੀ ਤੇ ਕੁਝ ਸੀ ਨਾ ਲੋਹਾ ਕੁਝ ਤੇ ਕਾਬਲ ਸੀ ਨਾ ਜਿਹੜਾ ਬੰਦੇ ਸਮੇਤ ਬਖਤਰ ਵਢ ਗਿਆ ਯਾਨੀ ਇਹੋ ਇਹੋ ਜਿਹੇ ਸ਼ਾਸਤਰ ਜੰਗਾਂ ਦੇ ਚੱਲਣ ਵਾਲੇ ਆਪਾਂ ਨੂੰ ਸਵਾਦ ਨਾਲ ਦਰਸ਼ਨ ਵੀ ਨਹੀਂ ਹੋਏ ਜੀ ਤੇ ਜਿਨ੍ਹਾਂ ਨੂੰ ਅਸੀਂ ਬਣਦੇ ਆ ਇਹ ਤੇ ਟੁੱਟ ਜਾਂਦੀਆਂ ਦੂਹ ਚੋਂ ਵਾਰਾਂ ਚ ਉਹ ਜਿਹੜੀ ਦੁਕਾਨ ਤੋਂ ਮਿਲਦੀ ਉਹ ਸਵਾਦ ਨਾ ਨਾਰੀਅਲ ਨਾਲ ਵੱਡੇ ਬੰਦਾ ਉਹਨੇ ਕੀ ਵੜਨ ਫਿਰ ਇਹੋ ਜਿਹੇ ਹਾਲ ਬਣੇ ਹੋਏ ਆ ਪਰ ਇਹਨਾਂ ਚੀਜ਼ਾਂ ਦਾ ਭਲੇਖਾ ਦੁਨੀਆ ਦੇ ਮਨ 'ਚ ਨਾ ਪਵੇ ਤਾਈਆਂ ਤੇ ਪੰਥ ਖਾਲਸਾ ਚੱਕਰਵਰਤੀ ਆ ਤਾਈਆਂ ਤੇ ਸ਼ਾਸਤਰ ਬਸਤਰ ਦੇ ਦਰਸ਼ਨ ਕਰਾਏ ਜਾਂਦੇ ਆ ਹੋਰ ਨਿਹੰਗ ਸਿੰਘਾਂ ਦਾ ਚੱਕਰਵਰਤੀ ਹੋਣਾ ਮੇਲੇ ਮਨਾਉਣ ਤੱਕ ਦੀ ਗੱਲ ਨਹੀਂ ਇਹ ਪੰਥ ਦਾ ਸੀਨੇ ਬਸੀਨੇ ਪ੍ਰਚਾਰ ਹੈ ਭਈ ਲੋ ਲੰਗਰ ਓਵੇਂ ਤਪਦਾ ਸੀ ਅੱਜ ਵੀ ਓਵੇਂ ਤਪਦਾ ਦੇਖਦੇ ਵਰਤਦੇ ਹੀ ਅੱਜ ਵੀ ਓਵੇਂ ਵਰਤਦੀ ਆ ਦਰਬਾਰ ਸਜਦੇ ਸੀ ਅੱਜ ਵੀ ਸਜਦੇ ਨੇ ਬਿੰਦ ਬਾੜੀਆਂ ਦੇ ਜਾਬ ਹੁੰਦੇ ਸੀ ਅੱਜ ਵੀ ਹੁੰਦੀਆਂ ਨੇ ਇਸੇ ਤਰੀਕੇ ਨਾਲ ਮੁਹੱਲੇ ਖੇਡੇ ਜਾਂਦੇ ਸੀ ਅੱਜ ਵੀ ਖੇਡੇ ਜਾਂਦੇ ਨੇ ਉਦੋਂ ਵੀ ਨਿਸ਼ਾਨ ਤੇ ਨਗਾਰਿਆਂ ਦੀ ਤਾਬਿਆਂ 'ਚ ਬੁੱਢੇ ਦਲ ਨੇ ਕਈ ਮੋਰਚੇ ਜਿੱਤੇ ਤਰਨੇ ਦਲ ਨੇ ਕਈ ਜੰਗਾਂ ਜਿੱਤੀਆਂ ਅੱਜ ਓਹੀ ਨਿਸ਼ਾਨ ਨਗਾਰੇ ਦੀ ਕਮਾਨ ਥੱਲੇ ਦਲ ਖਾਲਸਾ ਮੁਹੱਲਾ ਖੇਡਦਾ ਬਦਲਿਆ ਕੱਖ ਵੀ ਨਹੀਂ ਇਹ ਬਾਜਾ ਵਾਲੇ ਪੰਥ ਦੇ ਖਾਲਸੇ ਦੀ ਵਡਿਆਈ ਹੈ